ਸਤਿ ਸ੍ਰੀ ਅਕਾਲ ਜੀ। ਇਹਦੇ ਨਾਲ ਦੀ ਕਿਚਨ ਤਿਆਰ ਕਰਵਾਉਣੀ ਹੋਵੇ ਤਾਂ ਸੰਪਰਕ ਕਰੋ, ਬਾਜਾਖਾਨਾ ਰੋਡ ਨੇੜੇ ਤਿੰਨ ਕੁਣੀ ਭਦੌੜ, ਗਿੱਲ ਐਲੂਮੀਨੀਅਮ ਵਰਕਸ। ਐਲੂਮੀਨੀਅਮ ਦੀ ਕਿਚਨ ਆ, ਸਿਉਂਕ ਤੋਂ ਰਹਿਤ ਆ। A to Z ਕੰਮ ਸਿਉਂਕ ਤੋਂ ਰਹਿਤ, ਜਿਵੇਂ ਪੱਲੇ ਹੋ ਗਏ, ਕੱਪ ਬੋਰਡ ਹੋ ਗਏ, ਆਹ ਦਰਵਾਜ਼ੇ ਪੀਵੀਸੀ ਦੇ। ਪਹਿਲਾਂ ਜਿਹੜੀ ਵੀਡੀਓ ਬਣਾਈ ਸੀ ਬਿਨਾਂ ਰੰਗ ਤੋਂ ਸੀ, ਹੁਣ ਇਹਨਾਂ ਨੇ ਪੇਂਟ ਕਰਾਇਆਗਾ। ਜਿਹੇ ਜਿਹਾ ਮਰਜ਼ੀ ਪੇਂਟ ਕਰਾਓ ਤੇ ਪੀਵੀਸੀ ਦੇ ਕੋਈ ਚੱਕਰ ਨਹੀਂਗਾ। ਬਹੁਤ ਹੀ ਸੋਹਣੀ ਲੋਕੇਸ਼ਨ ਆਉਂਦੀ ਹੈ ਇਹਦੀ ਪੀਵੀਸੀ ਦੀ।
ਹੈਲੋ, ਠੀਕ ਹੈ, ਠੀਕ ਹੈ ਜੀ। ਨਾ ਨਾ ਨਾ, ਬਸ ਅਸੀਂ ਨਾ ਇੱਥੇ ਕਸਟਮਰ ਆ ਗਏ ਨਾ।